Sikh Thought Channel ਦੇ ਸਰੋਤਿਆਂ ਨੂੰ ਵਿਸਾਖੀ ਦੀਆਂ ਮੁਬਾਰਕਾਂ। ਵਿਸਾਖੀ ਇੱਕ ਅਜਿਹਾ ਤਿਉਹਾਰ ਹੈ ਜਿਹਨੂੰ ਪੰਜਾਬ ਦੇ ਲੋਕ ਕਾਫੀ ਲੰਮੇ ਸਮੇਂ ਤੋਂ ਮਨਾਉਂਦੇ ਆਏ ਨੇ ਔਰ ਵਿਸਾਖੀ ਦੇ ਨਾਲ ਬਹੁਤ ਅਹਿਮ ਘਟਨਾਵਾਂ ਜੁੜੀਆਂ ਨੇ। ਜੇ ਆਪਾਂ ਘਟਨਾਵਾਂ ਦੀ ਗੱਲ ਕਰੀਏ, ਵਿਸਾਖੀ ਦੇ ਨਾਲ ਕਈ ਮਿੱਥਕ ਕਥਾਵਾਂ ਵੀ ਜੁੜੀਆਂ ਹੋਈਆਂ ਨੇ। ਜ਼ਿਆਦਾਤਰ ਵਿਸਾਖੀ ਇੱਕ ਮੌਸਮ ਦੇ ਹਿਸਾਬ ਦੇ ਨਾਲ ਇੱਕ ਮੌਸਮੀ ਤਿਉਹਾਰ, ਖਾਸ ਕਰਕੇ ਜਦੋਂ ਅਸੀਂ ਕਿਸਾਨੀ ਦੀ ਗੱਲ ਕਰੀਏ, ਖੇਤੀ ਦੇ ਨਾਲ ਫਸਲ ਜਿਹੜੀ ਕਿ ਮੁੱਖ ਖੁਰਾਕ ਵੀ ਹੈ, ਕਿ ਹਾੜ੍ਹੀ ਪੱਕ ਜਾਂਦੀ ਹੈ। ਹਾੜ੍ਹੀ ਦੇ ਪੱਕਣ ਦੇ ਨਾਲ ਲੋਕਾਂ ਦੇ ਵਿੱਚ ਇੱਕ ਉਤਸ਼ਾਹ ਜਿਹੜਾ ਸਾਡੇ ਗੀਤਾਂ ਦੇ ਵਿੱਚ ਵੀ ਦੇਖਣ ਨੂੰ ਮਿਲਦਾ ਕਿ ਮਾਰਦਾ ਦਮਾਮੇ ਜੱਟ ਮੇਲੇ ਆ ਗਿਆ। ਵਿਸਾਖੀ ਦਾ ਮੇਲਾ ਬਹੁਤ ਮਸ਼ਹੂਰ ਰਿਹਾ ਪੁਰਾਣੇ ਸਮੇਂ ਤੋਂ। ਅੱਜ ਕੱਲ੍ਹ ਭਾਵੇਂ ਹਾਲਤ ਬਦਲ ਗਏ ਨੇ, ਹੁਣ ਮੇਲੇ ਨਾ ਉਸ ਤਰ੍ਹਾਂ ਲੱਗਦੇ ਨੇ ਤੇ ਨਾ ਹੀ ਮੇਲਿਆਂ ਦੇ ਵਿੱਚ ਜਿਵੇਂ ਜੱਟ ਦੀ ਆਪਾਂ ਚੜ੍ਹਤ ਦੀ ਗੱਲ ਕੀਤੀ ਹੈ ਪੁਰਾਣੇ ਸਮੇਂ ਦੇ ਵਿੱਚ ਗੀਤਾਂ ਦੇ ਵਿੱਚ, ਨਾ ਹੁਣ ਜੱਟ ਦੀ ਉਹ ਚੜ੍ਹਤ ਰਹੀ ਹੈ। ਜੱਟ ਤਾਂ ਹੁਣ ਮੇਲੇ ਜਾਣ ਦੀ ਬਜਾਏ ਧਰਨਿਆਂ ਦੇ ਉੱਤੇ ਬੈਠਾ ਹੈ। ਮੇਲੇ ਇੱਕ ਖੁਸ਼ੀ ਦਾ ਪ੍ਰਗਟਾਵਾ ਔਰ ਵਿਸਾਖੀ ਦੇ ਉੱਤੇ ਖੁਸ਼ੀ ਕਿੰਨੀ ਕੁ ਪ੍ਰਗਟ ਹੁੰਦੀ ਹੈ, ਇਹ ਤੁਸੀਂ ਜਾਣਦੇ ਹੋ। ਪਰੰਤੂ ਵਿਸਾਖੀ ਦਾ ਇੱਕ ਹੋਰ ਮਹੱਤਵਪੂਰਨ ਪਹਿਲੂ ਹੈ ਜਿਹੜਾ ਕਿ ਅਸੀਂ ਲੋਕਾਂ ਨੇ ਜਾਂ ਵਿਦਵਾਨ ਲੋਕਾਂ ਨੇ ਜਾਂ ਸਾਡੇ ਸਮਾਜ ਨੇ ਉਸ ਤਰੀਕੇ ਦੇ ਨਾਲ ਪਹਿਚਾਨਣ ਦਾ ਯਤਨ ਘੱਟ ਕੀਤਾ। ਉਹ ਗੱਲ ਹੈ ਕਿ ਵਿਸਾਖੀ ਵਾਲੇ ਦਿਨ ਇੱਕ ਅਹਿਮ ਘਟਨਾ ਵਾਪਰੀ। ਦੁਨੀਆ ਦੇ ਇਤਿਹਾਸ ਦੇ ਵਿੱਚ ਆਪਾਂ ਇਹ ਕਹਿ ਲਈਏ ਕਿ ਇੱਕ ਵੱਡੀ ਘਟਨਾ, ਜਿਸ ਨੂੰ ਅਸੀਂ ਇਹ ਕਹਿ ਸਕਦੇ ਹਾਂ ਕਿ ਵਿਸ਼ਵ ਕ੍ਰਾਂਤੀ ਦੇ ਤੌਰ ਤੇ ਆਮ ਤੌਰ ਤੇ ਲੋਕੀ ਫਰਾਂਸ ਦੀ ਕ੍ਰਾਂਤੀ 1799 ਉਹਦੀ ਗੱਲ ਜ਼ਿਆਦਾ ਕਰਦੇ ਨੇ, ਪਰੰਤੂ ਵਿਸਾਖੀ ਦੀ ਗੱਲ ਕਿ ਵਿਸਾਖੀ ਦੇ ਸਮੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਸ ਦਿਨ ਨੂੰ ਇੱਕ ਖਾਸ ਦਿਨ ਦੇ ਤੌਰ ਤੇ ਉੱਤੇ ਮਸ਼ਹੂਰ ਕੀਤਾ। ਵੈਸੇ ਗੁਰੂ ਦੇ ਵਿੱਚ ਇਹ ਸਮਰੱਥਾ ਹੈ ਕਿ ਜਿੱਥੇ ਗੁਰੂ ਦਾ ਨਾਂ ਆ ਜਾਂਦਾ ਹੈ, ਜਿੱਥੇ ਗੁਰੂ ਦੀ ਮੋਹਰ ਲੱਗ ਜਾਂਦੀ ਹੈ, ਉਹ ਥਾਂ, ਉਹ ਜਗ੍ਹਾ, ਉਹ ਵਿਅਕਤੀ ਆਪਣੇ ਆਪ ਦੇ ਵਿੱਚ ਮਸ਼ਹੂਰ ਹੋ ਜਾਂਦੇ ਨੇ। ਵਿਸਾਖੀ ਖਾਲਸੇ ਦੇ ਜਨਮ ਦਿਹਾੜੇ ਦੇ ਤੌਰ ਤੇ ਮਸ਼ਹੂਰ ਹੈ। ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਕਿ ਇਹਦੇ ਨਾਲ ਹੋਰ ਘਟਨਾਵਾਂ ਜੁੜੀਆਂ ਨੇ। ਇੱਕ ਅਹਿਮ ਘਟਨਾ ਕਿ 13 ਅਪ੍ਰੈਲ 1919 ਜਲਿਆਂਵਾਲੇ ਬਾਗ ਦੀ ਘਟਨਾ ਵੀ ਵਿਸਾਖੀ ਦੇ ਨਾਲ ਜੁੜੀ ਹੈ। ਕੁਦਰਤ ਦੇ ਤੌਰ ਤੇ ਵਿਸਾਖੀ, ਰਾਜਨੀਤਿਕ ਤੌਰ ਤੇ ਇੱਕ ਸੁਤੰਤਰਤਾ ਦੀ ਲਹਿਰ ਦੇ ਵਿੱਚ ਵਿਸਾਖੀ ਦਾ ਸਥਾਨ, ਪਰੰਤੂ ਸਭ ਤੋਂ ਵੱਡੀ ਘਟਨਾ ਖਾਲਸੇ ਦਾ ਜਨਮ ਦਿਹਾੜਾ। ਖਾਲਸੇ ਦਾ ਜਨਮ ਦਿਹਾੜਾ ਕੇਵਲ ਖਾਲਸੇ ਦੇ ਪ੍ਰਗਟ ਹੋਣ ਤੱਕ ਨਹੀਂ ਹੈ, ਬਲਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਸਿਧਾਂਤ ਦਿੱਤਾ, ਜਿਵੇਂ ਅਸੀਂ ਅੱਜ ਕੱਲ੍ਹ ਗੱਲ ਕਰਦੇ ਹਾਂ ਕਿ ਲੋਕਤੰਤਰੀ ਕਾਰਜ ਪ੍ਰਣਾਲੀ, ਲੋਕਤੰਤਰੀ ਪ੍ਰਬੰਧ, ਖਾਲਸਾ ਇਸ ਲੋਕਤੰਤਰ ਤੋਂ ਵੀ ਇੱਕ ਅਗਾਂਹ ਦੀ ਅਵਸਥਾ ਹੈ। ਉਹ ਅਵਸਥਾ ਇਸ ਕਰਕੇ ਆਪਾਂ ਕਹਿ ਸਕਦੇ ਹਾਂ ਕਿ ਖਾਲਸੇ ਦਾ ਜਿਹੜਾ ਨਾਮ ਹੈ, ਇਹ ਆਪਣੇ ਆਪ ਦੇ ਵਿੱਚ ਹੀ ਬੜਾ ਮਹੱਤਵਪੂਰਨ ਹੈ। ਖਾਲਸਾ, ਖਾਲਸ ਦੇ ਦੋ ਅਰਥ ਲਏ ਜਾਂਦੇ ਨੇ। ਇੱਕ ਤਾਂ ਪਿਓਰ ਦੇ ਉੱਤੋਂ, ਧਰਮ ਦੇ ਵਿੱਚ ਜੇ ਪਿਓਰਿਟੀ ਹੋਵੇ, ਸ਼ੁੱਧਤਾ ਹੋਵੇ, ਪਵਿੱਤਰਤਾ ਹੋਵੇ, ਤਾਂ ਅਜਿਹਾ ਧਾਰਮਿਕ ਵਿਅਕਤੀ ਦੂਸਰੇ ਆਮ ਜਿਹੜੇ ਕਰਮਕਾਂਡੀ ਲੋਕ ਨੇ, ਉਹਨਾਂ ਦੇ ਨਾਲੋਂ ਆਪਣੇ ਆਪ ਮਹਾਨ ਹੁੰਦਾ। ਇਹ ਮਹਾਨਤਾ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸੇ ਨੂੰ ਦਿੱਤੀ ਹੈ। ਖਾਲਸੇ ਦਾ ਜਿਹੜਾ ਦੂਸਰਾ ਅਰਥ, ਜਿਹੜਾ ਜ਼ਿਆਦਾ ਇਸ ਦੇ ਨੇੜੇ ਲੱਗਦਾ, ਉਹ ਹੈ ਕਿ ਸਿੱਧਾ ਸੰਬੰਧ। ਪੁਰਾਣੇ ਸਮੇਂ ਦੇ ਵਿੱਚ, ਖਾਸ ਕਰਕੇ ਜਦੋਂ ਅਸੀਂ ਮੁਗਲ ਜ਼ਮੀਨੀ ਪ੍ਰਬੰਧ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਇਹ ਗੱਲ ਸੀ ਕਿ ਜਿਹੜੀ ਉਹ ਜ਼ਮੀਨ ਜਿਹੜੀ ਸਿੱਧੀ ਰਾਜੇ ਦੇ ਨਾਲ ਸੰਬੰਧਿਤ ਹੋਵੇ ਜਾਂ ਰਾਜੇ ਦੇ ਅਧੀਨ ਹੋਵੇ, ਉਹਨੂੰ ਖਾਲਸਾ ਜਾਂ ਖਾਲਸ ਲੈਂਡ ਦੇ ਤੌਰ ਤੇ ਕਿਹਾ ਜਾਂਦਾ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਜਦੋਂ ਆਪਾਂ ਗੱਲ ਕਰਦੇ ਹਾਂ ਕਿ ਵਿਸਾਖੀ ਵਾਲੇ ਦਿਨ 1699 ਨੂੰ ਇੱਕ ਸੰਬੰਧ ਬਣਾਇਆ ਆਪਣੇ ਖਾਲਸੇ ਦੇ ਨਾਲ, ਵੱਖ-ਵੱਖ ਥਾਵਾਂ ਦੇ ਉੱਤੇ ਸੰਦੇਸ਼ ਭੇਜੇ ਗਏ, ਲੋਕਾਂ ਨੂੰ ਬੁਲਾਇਆ ਗਿਆ, ਸਿੱਖਾਂ ਨੂੰ, ਕਿਉਂਕਿ ਜਿਹੜੀਆਂ ਸਿੱਖ ਸੰਗਤਾਂ ਦੀ ਸਥਾਪਨਾ ਗੁਰੂ ਨਾਨਕ ਸਾਹਿਬ ਨੇ ਕਰ ਦਿੱਤੀ ਸੀ ਔਰ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਬਾਕੀ ਗੁਰੂ ਸਾਹਿਬਾਨ ਨੇ ਮੰਜੀ ਸਿਸਟਮ ਬਣਾਇਆ ਸੀ, ਮੰਜੀਦਾਰਾਂ ਦੇ ਰਾਹੀਂ ਜਿੱਥੇ-ਜਿੱਥੇ ਸਿੱਖ ਵਸਦੇ ਸੀ, ਸਾਰਿਆਂ ਨੂੰ ਸੁਨੇਹੇ ਘੱਲੇ ਗਏ ਔਰ ਇੱਕ ਬਹੁਤ ਭਾਰੀ ਇਕੱਠ ਹੋਇਆ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ। ਅਨੰਦਪੁਰ ਸਾਹਿਬ ਦੀ ਧਰਤੀ ਨੂੰ ਇਸ ਕਰਕੇ ਖਾਲਸੇ ਦੀ ਜਨਮ ਭੂਮੀ ਕਿਹਾ ਜਾਂਦਾ ਹੈ। ਔਰ ਇੱਕ ਵੱਡੇ ਇਕੱਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਸਿਰਾਂ ਦੀ ਮੰਗ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਮੰਗ ਕੀਤੀ ਕਿ ਹੁਣ ਪੰਥ ਨੂੰ, ਸਿੱਖੀ ਨੂੰ ਜ਼ਰੂਰਤ ਹੈ ਆਪਣਾ ਸੀਸ ਭੇਂਟ ਕਰਨ ਵਾਲੇ ਦੀ। ਇੱਕ ਇੱਕ ਕਰਕੇ ਪੰਜ ਸਿਰ ਉੱਠੇ, ਗੁਰੂ ਜੀ ਅੱਗੇ ਸਮਰਪਿਤ ਹੋਏ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਪੰਜਾਂ ਨੂੰ ਖਾਲਸਾਈ ਬਾਣੇ ਦੇ ਵਿੱਚ ਤਿਆਰ ਕੀਤਾ, ਪੰਜ ਕਕਾਰ ਪਹਿਨਾਏ, ਖਾਲਸੇ ਦੇ ਰੂਪ ਦੇ ਵਿੱਚ ਤਿਆਰ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾਇਆ ਔਰ ਉਹਨਾਂ ਨੂੰ ਤਿਆਰ ਕਰਨ ਤੋਂ ਬਾਅਦ ਖੁਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਉਹਨਾਂ ਪੰਜਾਂ ਪਿਆਰਿਆਂ ਤੋਂ ਅੰਮ੍ਰਿਤ ਛਕਿਆ। ਦੁਨੀਆ ਦੇ ਇਤਿਹਾਸ ਦੇ ਵਿੱਚ ਇੱਦਾਂ ਦੀ ਘਟਨਾ ਕਿਤੇ ਵੀ ਨਹੀਂ ਹੈ ਕਿ ਜਿੱਥੇ ਤੁਹਾਡੇ ਗੁਰੂ ਨੇ, ਤੁਹਾਡੇ ਰਹਿਬਰ ਨੇ, ਤੁਹਾਡੇ ਜਿਹਨੂੰ ਆਮ ਤੌਰ ਤੇ ਪੁਰਾਣੀਆਂ ਪਰੰਪਰਾਵਾਂ ਦੇ ਵਿੱਚ ਪੈਗੰਬਰ ਕਿਹਾ ਜਾਂਦਾ, ਤੇ ਪੈਗੰਬਰ ਆਪਾਂ ਇਸ ਕਰਕੇ ਕਹਿੰਦੇ ਹਾਂ ਕਿ ਜਿਸ ਦਾ ਸਭ ਤੋਂ ਉੱਚਾ ਸਥਾਨ ਹੋਵੇ, ਉੱਚ ਪਦਵੀ ਨੇ ਆਪਣੀ ਨਿਮਨ ਪਦਵੀ ਦੇ ਲੋਕਾਂ ਦੇ ਉੱਤੋਂ ਉਹ ਚੀਜ਼ ਗ੍ਰਹਿਣ ਕਰਨੀ, ਇਹ ਪਹਿਲੀ ਗੱਲ ਵੱਡੀ ਘਟਨਾ ਸੀ। ਖਾਲਸੇ ਦੇ ਨਾਲ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਕਿ ਇੱਕ ਸੰਗਠਨ, ਖਾਲਸਾਈ ਸੰਗਠਨ ਤਿਆਰ ਹੋਇਆ, ਜਿਹਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਆਪਣੇ ਆਪ ਨੂੰ ਖਾਲਸੇ ਦੇ ਵਿੱਚ ਹਾਜ਼ਰ ਰੱਖਿਆ। ਜਦੋਂ ਅਸੀਂ ਸੰਗਠਨ ਦੀ ਗੱਲ ਕਰਦੇ ਹਾਂ, ਵੱਖ-ਵੱਖ ਧਰਮਾਂ ਦੇ ਜਿਹੜੇ ਸੰਗਠਨ ਨੇ, ਉਹਨਾਂ ਦੇ ਆਪਣੇ ਸੰਘ ਨੇ, ਜਿਵੇਂ ਖਾਸ ਕਰਕੇ ਆਪਾਂ ਗੱਲ ਕਰੀਏ ਬੋਧੀ ਸੰਘ, ਭਿਕਸ਼ੂਆਂ ਦਾ ਸੰਘ ਜਾਂ ਉਹ ਲੋਕਾਂ ਦਾ ਸੰਘ ਜਿਹੜੇ ਆਪਣੇ ਆਪ ਨੂੰ ਧਾਰਮਿਕ ਮੰਨਦੇ ਨੇ। ਖਾਲਸਾ ਇਸ ਤੋਂ ਵੀ ਵਿਲੱਖਣ ਹੈ।
ਬੋਧੀ ਸੰਘਾਂ ਦੇ ਵਿੱਚ ਜਾਂ ਵੱਖ-ਵੱਖ ਜਿਹੜੇ ਧਾਰਮਿਕ ਲੋਕਾਂ ਦੇ, ਭਾਵੇਂ ਤੁਸੀਂ ਯਹੂਦੀਆਂ ਦੀ ਗੱਲ ਕਰ ਲਓ ਕਿ ਉਹਨਾਂ ਦੇ ਵਿੱਚ ਇੱਕ ਮਿਸਟੀਕਲ ਟ੍ਰੈਡੀਸ਼ਨ ਹੈ ਕਬੂਲਾ। ਕਬੂਲੇ ਤੋਂ ਇਲਾਵਾ ਜਿਹੜਾ ਖਾਲਸੇ ਦਾ ਇੱਕ ਵਿਲੱਖਣ ਪਹਿਚਾਣ ਹੈ, ਉਹ ਪਹਿਚਾਣ ਇਹ ਹੈ ਕਿ ਇੱਥੇ ਵਿਅਕਤੀ ਇਕੱਲਾ ਧਾਰਮਿਕ ਕਿਰਿਆ ਕਰਮ ਦੇ ਲਈ ਜਾਂ ਧਾਰਮਿਕ ਗਤੀਵਿਧੀਆਂ ਦੇ ਤੱਕ ਸੀਮਤ ਨਹੀਂ, ਬਲਕਿ ਇਹ ਧਾਰਮਿਕ ਗਤੀਵਿਧੀਆਂ ਸਮੁੱਚੇ ਸਮਾਜ ਦੇ ਲਈ, ਸਮੁੱਚੇ ਪੰਥ ਦੇ ਲਈ, ਪੰਥ ਦੀ ਚੜ੍ਹਦੀ ਕਲਾ ਦੇ ਲਈ ਨੇ। ਵਿਅਕਤੀ, ਜਿਸ ਤਰ੍ਹਾਂ ਇਮਾਇਲ ਦੁਰਖੀਮ ਨੇ ਇੱਕ ਸਿਧਾਂਤ ਦਿੱਤਾ ਸੀਗਾ ਕਿ ਟੋਟਮ ਦਾ ਸਿਧਾਂਤ, ਭਾਵ ਕਿ ਇੱਕ ਸਮਾਜਿਕ ਯੂਨਿਟੀ ਪੈਦਾ ਕਰਨੀ। ਪਹਿਲੇ ਜਿਹੜੇ ਲੋਕ ਸੀ, ਜਦੋਂ ਇੱਥੇ ਜਰਵਾਣੇ ਆਉਂਦੇ ਸੀ, ਲੋਕ ਇਕਜੁੱਟ ਨਹੀਂ ਸੀ। ਅਲੱਗ-ਅਲੱਗ ਹੋਣ ਕਰਕੇ ਵੱਖ-ਵੱਖ ਹਮਲਾਵਰ ਇੱਥੋਂ ਦੇ ਲੋਕਾਂ ਨੂੰ ਲੁੱਟਦੇ ਸੀ, ਕੁੱਟਦੇ ਸੀ ਔਰ ਇੱਥੋਂ ਦੀਆਂ ਬਹੂ ਬੇਟੀਆਂ ਨੂੰ ਵੀ ਬੰਨ੍ਹ ਕੇ ਲੈ ਕੇ ਜਾਂਦੇ ਸੀ। ਉਹਨਾਂ ਦਾ ਮੁਕਾਬਲਾ ਕਰਨ ਵਾਲਾ ਕੋਈ ਨਹੀਂ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦੇ ਵਿੱਚ ਆਪਣੀ ਜਿਹੜੀ ਗੁਰੂ ਦੀ ਇੱਕ ਜਿੱਦਾਂ ਆਪਾਂ ਕਹੀਏ ਕਿ ਰੂਹਾਨੀ ਤਾਕਤ ਭਰ ਦਿੱਤੀ, ਖਾਲਸੇ ਨੂੰ ਇੱਦਾਂ ਦਾ ਬਣਾ ਦਿੱਤਾ, ਜਿੱਦਾਂ ਅਸੀਂ ਇਹ ਗੱਲ ਸਾਰੇ ਜਾਣਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਸੀਗਾ ਕਿ ਮੈਂ ਚਿੜੀਆਂ ਤੋਂ ਬਾਜ ਤੁੜਾਊਂਗਾ ਔਰ 1.25 ਲੱਖ ਦੇ ਨਾਲ ਇੱਕ ਲੜਾਊਂ। ਇਹ ਗੱਲ ਇਕੱਲੀ ਕਹਿਣ ਤੱਕ ਨਹੀਂ, ਬਲਕਿ ਪ੍ਰੈਕਟੀਕਲੀ ਅਭਿਆਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕਰਕੇ ਦਿੱਤਾ। ਇੱਕ ਇੱਕ ਸਿੰਘ ਲੱਖਾਂ ਦੇ ਉੱਤੇ ਭਾਰੂ ਹੋਇਆ ਔਰ ਜਿਹੜੇ ਲੋਕਾਂ ਦੇ ਵਿੱਚ ਪਹਿਲਾਂ ਜੰਗ ਦੇ ਵਿੱਚ ਜਾਣ ਦੇ ਲਈ, ਜੰਗ ਦੇ ਵਿੱਚ ਜੂਝਣ ਦੀ ਸਮਰੱਥਾ ਨਹੀਂ ਸੀ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਸਮਰੱਥਾ ਪੈਦਾ ਕੀਤੀ। ਇੱਥੇ ਇੱਕ ਗੱਲ ਹੋਰ ਹੈਗੀ ਜਿਹੜੀ ਕਰਨ ਵਾਲੀ ਹੈ, ਉਹ ਇਹ ਹੈ ਕਿ ਆਮ ਤੌਰ ਤੇ ਜਦੋਂ ਖਾਲਸੇ ਦੀ ਗੱਲ ਕੀਤੀ ਜਾਂਦੀ ਹੈ, ਖਾਲਸਾ ਫੌਜ ਦੀ ਗੱਲ ਕੀਤੀ ਜਾਂਦੀ ਹੈ, ਕੇਵਲ ਇਸ ਦੇ ਜਿਹੜਾ ਹਮਲਾਵਰ ਪੱਖ ਨੂੰ ਜ਼ਿਆਦਾ ਹਾਈਲਾਈਟ ਕੀਤਾ ਜਾਂਦਾ ਹੈ। ਪਰੰਤੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸਾਨੂੰ ਸੰਤ ਔਰ ਸਿਪਾਹੀ ਦਾ ਜਿਹੜਾ ਸੰਕਲਪ ਦਿੱਤਾ, ਜਿੱਦਾਂ ਸਾਡੇ ਕੋਲ ਪਹਿਲਾਂ ਇੱਕ ਸਿਧਾਂਤ ਮੀਰੀ ਪੀਰੀ ਦਾ, ਔਰ ਇਸੇ ਮੀਰੀ ਪੀਰੀ ਦੇ ਸਿਧਾਂਤ ਨੂੰ ਖਾਲਸਾਈ ਰੂਪ ਦੇ ਵਿੱਚ ਸੰਤ ਔਰ ਸਿਪਾਹੀ ਦੇ ਮਾਡਲ ਦੇ ਵਿੱਚ, ਇੱਥੇ ਜਦੋਂ ਆਪਾਂ ਖਾਲਸੇ ਦੇ ਪ੍ਰਸੰਗ ਦੇ ਵਿੱਚ ਗੱਲ ਕਰਾਂਗੇ, ਇੱਥੇ ਵਾਰ ਐਂਡ ਪੀਸ, ਜੰਗ ਤੇ ਅਮਨ ਨਾਲੋਂ ਨਾਲ ਨੇ। ਇੱਥੇ ਜਿਹੜੀ ਜੰਗ ਹੈ, ਹਿੰਸਾ ਦੇ ਲਈ ਨਹੀਂ ਹੈ। ਆਮ ਤੌਰ ਤੇ ਜਿੱਦਾਂ ਅਸੀਂ ਦੇਖਦੇ ਹਾਂ ਕਿ ਮਹਾਤਮਾ ਗਾਂਧੀ ਜੀ ਜ਼ਿਆਦਾ ਨਾਨ ਵਾਇਲੈਂਸ ਦਾ ਪ੍ਰਚਾਰ ਕਰਦੇ ਸੀ। ਉਹਨਾਂ ਨੇ ਆਪਣੇ ਲਿਖਤਾਂ ਦੇ ਵਿੱਚ ਇੱਕ ਵਾਰੀ ਬਿਨਾਂ ਬੇਸਮਝ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਿਹੜਾ ਇਹ ਸਿਧਾਂਤ ਹੈ ਸੰਤ ਤੇ ਸਿਪਾਹੀ ਦਾ ਜਾਂ ਵਾਰ ਐਂਡ ਪੀਸ ਦੇ ਵਿੱਚ ਆਪਸ ਦੇ ਵਿੱਚ ਜਿਹੜਾ ਇੱਕ ਰਹੱਸਮਈ ਜਾਂ ਆਪਾਂ ਕਹੀਏ ਅਧਿਆਤਮਿਕ ਸੰਬੰਧ ਹੈ, ਇਹਨੂੰ ਜਾਣੇ ਬਗੈਰ ਮਹਾਤਮਾ ਗਾਂਧੀ ਜੀ ਨੇ ਇੱਕ ਸਟੇਟਮੈਂਟ ਦੇ ਦਿੱਤੀ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਇੱਕ ਮਿਸਗਾਈਡਡ ਪੈਟਰੀਅਟ ਸੀਗੇ। ਇਸੇ ਤਰ੍ਹਾਂ ਇਕੱਲੀ ਗੁਰੂ ਗੋਬਿੰਦ ਸਿੰਘ ਨੂੰ ਇਕੱਲੀ ਦੇਸ਼ ਭਗਤੀ ਤੱਕ ਸੀਮਤ ਕਰ ਦੇਣਾ ਜਾਂ ਇੱਦਾਂ ਦਾ ਬਹੁਤ ਸਾਰੇ ਲਿਖਾਰੀਆਂ ਨੇ ਇੱਦਾਂ ਦਾ ਕਰ ਦਿੱਤਾ ਕਿ ਕੇਵਲ ਲੜਨ ਦੇ ਲਈ ਇਹ ਖਾਲਸਾ ਤਿਆਰ ਕੀਤਾ ਗਿਆ ਸੀ।
ਕੱਲਾ ਕੇਵਲ ਲੜਨ ਦੇ ਲਈ ਜਦੋਂ ਕਹਾਂਗੇ ਖਾਲਸਾ ਤਿਆਰ ਕੀਤਾ ਗਿਆ ਸੀਗਾ, ਇਹ ਖਾਲਸੇ ਦੇ ਸਿਧਾਂਤ ਨੂੰ ਤੇ ਉਦੇਸ਼ ਨੂੰ ਇੱਕ ਸੀਮਤ ਕਰ ਦਿੰਦਾ ਲੜਾਈ ਤੱਕ। ਇੱਥੇ ਇਹ ਜਾਣ ਲੈਣਾ ਜ਼ਰੂਰੀ ਹੈ ਕਿ ਖਾਲਸੇ ਦੇ ਲਈ ਲੜਾਈ ਉਹਦੇ ਜੀਵਨ ਦਾ ਇੱਕ ਹਿੱਸਾ ਹੈ ਔਰ ਨਿਰੰਤਰ ਜੰਗ ਲੜਨ ਦੇ ਲਈ ਕਿਹਾ ਗਿਆ। ਨਿਰੰਤਰ ਜੰਗ ਕਿਸ ਦੇ ਨਾਲ ਲੜਨੀ ਹੈ? ਵੈਸੇ ਤਾਂ ਜੰਗ ਲੜਨ ਦੀ ਗੱਲ ਗੁਰਬਾਣੀ ਦੇ ਵਿੱਚ ਵਾਰ-ਵਾਰ ਆਉਂਦੀ ਹੈ ਕਿ ਜਿਹੜੇ ਸਾਡੇ ਪੰਜ ਦੁਸ਼ਮਣ ਨੇ, ਕਾਮ, ਕ੍ਰੋਧ, ਮੋਹ, ਲੋਭ, ਹੰਕਾਰ, ਇਹਨਾਂ ਦੇ ਨਾਲ ਸਾਡੀ ਨਿੱਤ ਜੰਗ ਹੁੰਦੀ ਹੈ ਤੇ ਸੂਰਮਾ ਉਹੀ ਹੈ ਜਿਹੜਾ ਇਹਨਾਂ ਦੇ ਉੱਤੇ ਕਾਬੂ ਪਾ ਲੈਂਦਾ। ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀ ਜੰਗ ਦੀ ਗੱਲ ਹੈ ਕਿ ਇੱਥੇ ਜੰਗ ਸ਼ਾਂਤੀ ਨੂੰ ਸਥਾਪਿਤ ਕਰਨ ਦੇ ਲਈ ਹੈ। ਸ਼ਾਂਤੀ ਸਥਾਪਿਤ ਕਰਨ ਦੇ ਲਈ ਜ਼ਰੂਰੀ ਹੈ ਕਿ ਤੁਸੀਂ ਆਪਣਾ ਇਹ ਸਿਧਾਂਤ ਸਮਝੋ ਕਿ ਜਿਹੜਾ ਗੁਰਮਤਿ ਦਾ ਸਿਧਾਂਤ ਹੈ ਵਾਰ ਐਂਡ ਪੀਸ ਦਾ, ਜਦ ਤੱਕ ਅਸੀਂ ਇਹਨੂੰ ਨਹੀਂ ਸਮਝਾਂਗੇ ਉਦੋਂ ਤੱਕ ਸਿੱਖੀ ਦਾ ਜਾਂ ਗੁਰਮਤਿ ਦਾ ਸ਼ਾਂਤੀ ਦਾ ਜਿਹੜਾ ਸੰਕਲਪ ਹੈ ਉਹ ਸਮਝ ਦੇ ਵਿੱਚ ਨਹੀਂ ਆਏਗਾ। ਇਸੇ ਕਰਕੇ ਬਹੁਤੇ ਇਤਿਹਾਸਕਾਰਾਂ ਨੇ ਇੱਦਾਂ ਦੀਆਂ ਲਿਖਤਾਂ ਵੀ ਲਿਖੀਆਂ ਨੇ ਜਿਨ੍ਹਾਂ ਦੇ ਵਿੱਚ ਇਹ ਜ਼ਿਕਰ ਕੀਤਾ ਕਿ ਪਹਿਲਾਂ ਸਿੱਖ ਲਹਿਰ ਸ਼ਾਂਤਮਈ ਸੀ ਔਰ ਗੁਰੂ ਗੋਬਿੰਦ ਸਿੰਘ ਜੀ ਨੇ ਇਹਨੂੰ ਇੱਕ ਹਥਿਆਰਬੰਦ ਕਰ ਦਿੱਤਾ। ਹਥਿਆਰ ਜਿੱਦਾਂ ਆਪਾਂ ਕਹੀਏ ਸ਼ਸਤਰ ਤੇ ਸ਼ਾਸਤਰ ਦਾ ਜਿਹੜਾ ਸੰਬੰਧ ਹੈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸਟੈਬਲਿਸ਼ ਕੀਤਾ। ਇਕੱਲਾ ਹਥਿਆਰ ਨਹੀਂ, ਹਥਿਆਰ ਦੇ ਨਾਲ ਜਿਸ ਤਰ੍ਹਾਂ ਆਪਾਂ ਪਹਿਲਾਂ ਗੱਲ ਕੀਤੀ ਹੈ, ਸ਼ਸਤਰ ਤੇ ਸ਼ਾਸਤਰ ਦੋਨਾਂ ਦੇ ਵਿੱਚ ਇੱਕ ਸੰਬੰਧ ਹੈ। ਇਸੇ ਤਰ੍ਹਾਂ ਆਪਾਂ ਗੱਲ ਕਰੀਏ ਕਿ ਜਿਵੇਂ ਪੁਰਾਣੀਆਂ ਪਰੰਪਰਾਵਾਂ ਦੇ ਵਿੱਚ ਕੇਵਲ ਲੋਕੀ ਧਰਮ ਦੀ ਗੱਲ ਕਰਦੇ ਸੀ, ਆਪਣੇ ਆਪ ਨੂੰ ਪੂਜਾ ਕਰਮ ਤੇ ਜਾਂ ਕਰਮ ਕਾਂਡਾਂ ਤੱਕ ਰਹਿੰਦੇ ਸੀ ਤੇ ਧਾਰਮਿਕ ਹੋਣ ਦਾ ਦਾਅਵਾ ਕਰਦੇ ਸੀ, ਪਰੰਤੂ ਉਹ ਆਪਣੀ ਸਮਾਜਿਕ ਜ਼ਿੰਮੇਵਾਰੀ ਨਹੀਂ ਨਿਭਾਉਂਦੇ ਸੀ। ਔਰ ਖਾਲਸੇ ਨੇ ਇਸ ਤੋਂ ਇੱਕ ਵੱਖਰੇ ਤਰੀਕੇ ਦਾ ਇੱਕ ਵਿਲੱਖਣ ਜੀਵਨ ਸਿਧਾਂਤ ਦਿੱਤਾ ਹੈ, ਜਿਸ ਵਿੱਚ ਜਿਹੜਾ ਧਰਮ ਹੈ ਕੇਵਲ ਕਿਰਿਆ ਕਰਮ ਤੱਕ ਸੀਮਤ ਨਹੀਂ ਹੈ, ਬਲਕਿ ਇੱਕ ਸੋਸ਼ਲੀ ਰਿਸਪੌਂਸੀਬਲ ਪਰਸਨ ਹੈ ਖਾਲਸਾ। ਖਾਲਸਾ ਕੇਵਲ ਧਾਰਮਿਕ ਗਤੀਵਿਧੀਆਂ ਤੱਕ ਸੀਮਤ ਨਹੀਂ ਹੈ, ਬਲਕਿ ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਹਰ ਪੱਖ ਤੋਂ ਰਿਸਪੌਂਸੀਬਲ ਬਣਾਇਆ। ਖਾਲਸਾ ਸਮਾਜਿਕ ਤੌਰ ਤੇ, ਸੱਭਿਆਚਾਰਕ ਤੌਰ ਤੇ, ਰਾਜਨੀਤਿਕ ਤੌਰ ਤੇ, ਅਧਿਆਤਮਿਕ ਤੌਰ ਤੇ ਰਿਸਪੌਂਸੀਬਲ ਹੈ। ਤੇ ਇਹ ਜਿਹੜੀ ਜ਼ਿੰਮੇਵਾਰੀ ਖਾਲਸੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤੀ ਹੈ, ਉਹਦੇ ਪਿੱਛੇ ਸਿਧਾਂਤ ਇਹ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਆਪਣੇ ਵਰਗਾ ਬਣਾਇਆ। ਭਾਵ ਇੱਕ ਮਾਡਲ ਜਿਹੜਾ ਗੁਰੂ ਹੈ, ਗੁਰੂ ਦੇ ਲੜ ਲੱਗੋਗੇ, ਜਦੋਂ ਗੁਰੂ ਦੀ ਲੜ ਲੱਗਿਆ ਖਾਲਸਾ ਪੰਜ ਪਿਆਰੇ ਗੁਰੂ ਜੀ ਦੇ ਕਹਿਣ ਤੇ ਭੇਂਟ ਕਰਨ ਦੇ ਲਈ ਆਪਣੇ ਆਪ ਨੂੰ ਹਾਜ਼ਰ ਹੋ ਜਾਂਦੇ ਨੇ। ਭਾਵ ਜਦੋਂ ਤੁਸੀਂ ਗੁਰੂ ਅੱਗੇ ਸਮਰਪਿਤ ਹੋ ਜਾਓਗੇ ਤਾਂ ਆਪਣੇ ਆਪ ਗੁਰੂ ਤੁਹਾਡੇ ਉੱਤੇ ਖੁਸ਼ੀਆਂ ਦੀਆਂ ਬਰਕਤਾਂ ਕਰਦਾ ਹੈ। ਤੇ ਇਹ ਬਰਕਤ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਧਰਤੀ ਦੇ ਉੱਤੇ ਕੀਤੀ ਔਰ ਖਾਲਸਾ ਪੰਥ ਨੂੰ ਇੱਕ ਅਜਿਹਾ ਨਿਜ਼ਾਮ, ਅਜਿਹਾ ਸਿਧਾਂਤ ਦਿੱਤਾ ਜਿਹੜਾ ਦੁਨੀਆ ਦੇ ਵੱਖ-ਵੱਖ ਪੋਲੀਟੀਕਲ ਸਿਸਟਮ ਦੇ ਨਾਲੋਂ ਇੱਕ ਵੱਖਰੇ ਕਿਸਮ ਦਾ ਹੈ। ਜਿਸ ਤਰ੍ਹਾਂ ਆਪਾਂ ਸ਼ੁਰੂ ਦੇ ਵਿੱਚ ਗੱਲ ਕਰਦੇ ਸੀ ਕਿ ਇਹ ਡੈਮੋਕ੍ਰੈਟਿਕ ਹੈ, ਕਿਉਂਕਿ ਇੱਕ ਆਮ ਤੌਰ ਤੇ ਜਦੋਂ ਖਾਲਸਾ ਖਾਲਸੇ ਨੂੰ ਮਿਲਦਾ ਹੈ, ਇੱਕ ਨਾਅਰਾ ਲਾਉਂਦਾ ਹੈ, ਫਤਿਹ ਗਜਾਉਂਦਾ ਹੈ, ਤੇ ਫਤਿਹ ਕੀ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਅਸੀਂ ਇਸ ਫਤਿਹ ਦੇ ਸਿਧਾਂਤ ਨੂੰ ਸਮਝ ਲਈਏ ਤਾਂ ਮੁੱਖ ਗੱਲ ਇਹ ਹੈ ਕਿ ਜਿਹੜਾ ਖਾਲਸਾ ਹੈ ਵਾਹਿਗੁਰੂ ਦਾ ਹੈ, ਔਰ ਜਿਹੜੀ ਖਾਲਸੇ ਦੀ ਜੰਗ ਵੀ ਹੈ ਉਹ ਆਪਣੇ ਨਿੱਜ ਦੇ ਲਈ ਜਾਂ ਆਪਣਾ ਰਾਜਸੀ ਤਾਕਤ ਹਾਸਲ ਕਰਨ ਦੇ ਲਈ ਜਾਂ ਆਪਣਾ ਰਾਜ ਸਥਾਪਿਤ ਕਰਨ ਦੇ ਲਈ ਨਹੀਂ ਹੈ, ਵਾਹਿਗੁਰੂ ਦੇ ਲਈ ਹੈ। ਇਸ ਕਰਕੇ ਜਦੋਂ ਵੀ ਖਾਲਸਾ ਇਹ ਫਤਿਹ ਗਜਾਉਂਦਾ ਕਿ ਵਾਹਿਗੁਰੂ ਜੀ ਕਾ ਖਾਲਸਾ, ਤਾਂ ਖਾਲਸਾ ਆਪਣੇ ਆਪ ਦੇ ਲਈ ਆਪਣੀ ਕਮਿਟਮੈਂਟ ਨੂੰ ਦੁਹਰਾਉਂਦਾ ਹੈ। ਜਦੋਂ ਕਮਿਟਮੈਂਟ ਦੁਹਰਾਈ ਜਾਏਗੀ ਕਿ ਮੈਂ ਕਿਹਦੇ ਲਈ ਹਾਂ ਤੇ ਮੇਰੀ ਜਿੱਤ ਵੀ ਉਹਦੇ ਲਈ ਹੈ। ਸੋ ਸਿੱਖ ਨੇ, ਖਾਲਸੇ ਨੇ ਗੁਰੂ ਦੇ ਲਈ ਜੰਗ ਲੜੀ, ਔਰ ਇਹ ਗੁਰੂ ਦੇ ਖਾਲਸੇ ਦੀ ਜਿਹੜੀ ਜੰਗ ਹੈ ਜਾਂ ਖਾਲਸਾ ਫੌਜ ਹੈ, ਦੁਨੀਆ ਭਰ ਦੀਆਂ ਬਾਕੀ ਫੌਜਾਂ ਦੇ ਨਾਲੋਂ ਇਸ ਕਰਕੇ ਵੱਖਰੀ ਹੈ ਕਿ ਦੁਨੀਆ ਦੀਆਂ ਫੌਜਾਂ ਆਪਣੀ ਤਨਖਾਹ ਦੇ ਲਈ ਲੜਦੀਆਂ, ਪਰੰਤੂ ਗੁਰੂ ਦੀ ਫੌਜ ਗੁਰੂ ਦੇ ਲਈ ਲੜਦੀ ਹੈ, ਗੁਰੂ ਦੇ ਲਈ ਸਮਰਪਿਤ ਹੈ। ਤੇ ਗੁਰੂ ਦੇ ਅੱਗੇ ਸਮਰਪਿਤ ਹੋਣਾ ਵਿਸਾਖੀ ਦੇ ਦਿਨ ਦੇ ਉੱਤੇ ਜਦੋਂ ਅਸੀਂ ਵਿਸਾਖੀ ਮਨਾਉਂਦੇ ਹਾਂ ਤਾਂ ਆਪਣੀ ਜਿਹੜੀ ਗੁਰੂ ਦੇ ਨਾਲ ਸਮਰਪਣ ਹੈ, ਗੁਰੂ ਦੇ ਨਾਲ ਕਮਿਟਮੈਂਟ ਹੈ, ਜਾਂ ਗੁਰੂ ਦੇ ਅੱਗੇ ਸਮਰਪਿਤ ਹੋਣ ਤੋਂ ਜਿੱਥੋਂ ਵਿਸਾਖੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਵੇਂ ਰੂਪ ਦੇ ਵਿੱਚ ਪ੍ਰਗਟ ਕੀਤੀ ਹੈ। ਤੇ ਵਿਸਾਖੀ ਦੇ ਦਿਨ ਦੇ ਉੱਤੇ ਵੀ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਆਪਣੀਆਂ ਆਪਣੀਆਂ ਘਾਟਾਂ, ਆਪਣੀਆਂ ਗਲਤੀਆਂ, ਆਪਣੀਆਂ ਕਮਜ਼ੋਰੀਆਂ ਦੀ ਪਹਿਚਾਣ ਕਰੀਏ ਤੇ ਜਿੰਨਾ ਹੋ ਸਕੇ ਅਸੀਂ ਆਪਣੇ ਆਪ ਨੂੰ ਗੁਰਬਾਣੀ, ਗੁਰੂ ਦੇ ਅੱਗੇ ਸਮਰਪਿਤ ਹੋਈਏ, ਫਿਰ ਗੁਰੂ ਮਹਾਰਾਜ ਸਾਡੇ ਉੱਤੇ ਬਖਸ਼ਿਸ਼ ਕਰਨਗੇ। ਤੇ ਅਖੀਰ ਦੇ ਵਿੱਚ ਆਪ ਸਭ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ। ਤੁਸੀਂ ਸਾਡੀ ਗੱਲਬਾਤ ਸੁਣਦੇ ਰਹਿੰਦੇ ਹੋ ਤੇ ਚੰਗਾ ਹੋਵੇ ਜੇਕਰ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਅਸੀਂ ਵੀਡੀਓ ਪਾਉਂਦੇ ਹਾਂ ਉਹ ਤੁਹਾਡੇ ਤੱਕ ਪਹੁੰਚਦੀ ਰਹੇ। ਧੰਨਵਾਦ ਜੀ।